ਜਪੁ ਜੀ ਸਾਹਿਬ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਪਿਆਰਿਓ, ਜਦੋਂ ਵੀ ਅਸੀਂ ਜਪੁ ਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਨੂੰ ਇਸ ਅੰਗ ਦੇ ਦਰਸ਼ਨ ਹੁੰਦੇ ਨੇ, ਜਿਹੜਾ ਸਤਿਗੁਰੂ ਨੇ ਸ਼ੁਰੂ ਦੇ ਵਿੱਚ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਬਚਨ ਕੀਤਾ ਏ। ਇਸ ਨੂੰ ਅਸੀਂ ਜਪੁ ਜੀ ਸਾਹਿਬ ਦੀ ਬਾਣੀ ਦੇ ਅੰਦਰ ਮੂਲ ਮੰਤਰ ਉਚਾਰਨ ਵੀ ਕਹਿ ਸਕਦੇ ਹਾਂ। ਪਾਤਸ਼ਾਹ ਇਸ ਪਾਵਨ ਬਚਨ ਦੇ ਅੰਦਰ ਉਸ ਪਰਮਾਤਮਾ ਦੇ ਕਰਤੇ ਦੀ, ਅਕਾਲ ਪੁਰਖ ਦੀ ਗੱਲ ਕਰਦੇ ਨੇ ਵੀ ਉਹ ਪਰਮਾਤਮਾ ਇੱਕ ਐਸੀ ਹਸੀਅਤ ਹੈ ਜੋ ਨਾ ਕਿਸੇ ਕੋਲੋਂ ਡਰਦਾ ਹੈ, ਨਾ ਕਿਸੇ ਨਾਲ ਉਸ ਦਾ ਵੈਰ ਹੈ, ਉਸ ਨੂੰ ਕਿਸੇ ਨੇ ਬਣਾਇਆ ਨਹੀਂ। ਸੋ ਇਸ ਪਾਵਨ ਮੂਲ ਮੰਤਰ ਦੇ ਅੰਦਰ ਪਾਤਸ਼ਾਹ ਜੀ ਨੇ ਉਸ ਅਕਾਲ ਪੁਰਖ ਦੇ ਗੁਣਾਂ ਨੂੰ ਬਿਆਨ ਕੀਤਾ ਹੈ। ਸਭ ਤੋਂ ਪਹਿਲਾਂ ਇੱਕ ਓੰਕਾਰ, ਇਸ ਦਾ ਅਰਥ ਬਣਦਾ ਵੀ ਉਹ ਇੱਕ ਅਕਾਲ ਪੁਰਖ ਇੱਕੋ ਹੀ ਹੈ, ਉਸ ਤੋਂ ਇਲਾਵਾ ਇਸ ਸੰਸਾਰ ਤੇ ਹੋਰ ਕੋਈ ਨਹੀਂ ਹੈ। ਸਤਿਨਾਮ, ਉਹਦਾ ਨਾਮ ਲੈਣਾ ਸੱਚਾ ਹੈ। ਕਰਤਾ ਪੁਰਖ, ਦੁਨੀਆ ਤੇ ਹਵਾਵਾਂ ਦਾ ਚੱਲਣਾ, ਪਾਣੀ ਦਾ ਆਉਣਾ, ਹੜ੍ਹਾਂ ਦਾ ਆਉਣਾ, ਭੁਚਾਲਾਂ ਦਾ ਆਉਣਾ, ਇਹ ਉਸ ਅਕਾਲ ਪੁਰਖ ਦੇ ਹੱਥ ਵਿੱਚ ਹੈ। ਉਹ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਸਾਰੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਹੈ। ਮਨੁੱਖ ਦੀ, ਪਸ਼ੂ ਪੰਛੀਆਂ ਦੀ ਸਿਰਜਣਾ ਕਰਨ ਵਾਲਾ ਉਹ ਅਕਾਲ ਪੁਰਖ ਕਰਤਾ ਆਪ ਹੈ। ਨਿਰਭਉ, ਨਿਰਭਉ ਦਾ ਅਰਥ ਹੁੰਦਾ ਏ ਗੁਰੂ ਪਿਆਰਿਓ ਵੀ ਉਹ ਜਿਹੜਾ ਉਸ ਦਾ ਕਿਸੇ ਦੇ ਨਾਲ ਦਾ ਭੈ ਨਹੀਂ ਹੈ, ਉਹ ਕਿਸੇ ਤੋਂ ਡਰਦਾ ਨਹੀਂ ਹੈ, ਨਾ ਹੀ ਉਹ ਕਿਸੇ ਨੂੰ ਡਰਾਉਂਦਾ ਹੈ। ਨਿਰਵੈਰ, ਉਸ ਦਾ ਕਿਸੇ ਦੇ ਨਾਲ ਵੈਰ ਨਹੀਂ। ਪਰਮਾਤਮਾ ਆਪਣੇ ਜਿੰਨੀ ਵੀ ਉਸਨੇ ਸਿਰਜਣਾ ਕੀਤੀ ਹੈ, ਜਿੰਨੇ ਵੀ ਜੀਵ ਜੰਤੂ ਨੇ, ਮਨੁੱਖ ਨੇ, ਉਹਨਾਂ ਨੂੰ ਸਾਰਿਆਂ ਨੂੰ ਬਰਾਬਰ ਸਮਝਦਾ ਹੈ, ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦਾ।
ਅਕਾਲ ਮੂਰਤ, ਉਸ ਦਾ ਪ੍ਰਕਾਸ਼ ਜਿਹੜਾ ਇਹ ਆਪਣੇ ਆਪ ਤੋਂ ਹੋਇਆ ਏ, ਉਸ ਨੂੰ ਕਿਸੇ ਨੇ ਪੈਦਾ ਨਹੀਂ ਕੀਤਾ, ਕਿਸੇ ਨੇ ਬਣਾਇਆ ਨਹੀਂ। ਅਜੂਨੀ, ਉਹ ਕਿਸੇ ਜੂਨੀ ਵਿੱਚ ਨਹੀਂ ਆਉਂਦਾ। ਅਜੂਨੀ ਤੋਂ ਭਾਵ ਜਿਵੇਂ ਮਨੁੱਖ ਦੀ ਜੂਨ ਹੋ ਗਈ, ਪਸ਼ੂ ਪੰਛੀਆਂ ਦੀ ਜੂਨ ਹੋ ਗਈ, ਜਾਨਵਰਾਂ ਦੀ ਜੂਨ ਹੋ ਗਈ, ਕੀੜੇ ਮਕੌੜਿਆਂ ਦੀ ਜੂਨ ਹੋ ਗਈ। ਇਸ ਤੋਂ ਭਾਵ ਹੈ ਵੀ ਉਹ ਜਿਹੜਾ ਪਰਮਾਤਮਾ ਹੈ ਕਿਸੇ ਜੂਨ ਦੇ ਵਿੱਚ ਨਹੀਂ ਆਉਂਦਾ, ਉਹ ਜੂਨ ਤੋਂ ਰਹਿਤ ਹੈ। ਸੈਭੰ, ਉਹ ਆਪਣੇ ਆਪ ਤੋਂ ਬਣਿਆ ਹੈ, ਉਸਨੇ ਆਪਣੇ ਆਪ ਤੋਂ ਪੈਦਾ ਹੋਇਆ ਹੈ। ਸੈਭੰ ਗੁਰ ਪ੍ਰਸਾਦ, ਜੇ ਉਸ ਪਰਮਾਤਮਾ ਨੂੰ ਮਿਲਣਾ ਹੈ, ਉਸ ਪਰਮਾਤਮਾ ਦੇ ਨੇੜੇ ਹੋਣਾ ਹੈ, ਉਸ ਨੂੰ ਜਾਣਨਾ ਹੈ, ਤਾਂ ਉਹਦੀ ਕਿਰਪਾ ਦੇ ਦੁਆਰਾ ਹੀ ਉਸ ਨੂੰ ਜਾਣਿਆ ਜਾ ਸਕਦਾ ਹੈ। ਸਾਨੂੰ ਪਿਆਰਿਓ ਲੋੜ ਹੈ ਉਸ ਪਰਮਾਤਮਾ ਦਾ ਓਟ ਆਸਰਾ ਲੈਣ ਦੀ, ਉਸ ਨੂੰ ਯਾਦ ਕਰਨ ਦੀ। ਸਤਿਗੁਰ ਪਾਤਸ਼ਾਹ ਜੀ ਨੇ ਆਪਣੀ ਬਾਣੀ ਦੇ ਅੰਦਰ ਜਪੁ ਜੀ ਸਾਹਿਬ ਜੀ ਦੇ ਮੁੱਢ ਤੇ ਇਹ ਮੂਲ ਮੰਤਰ ਉਸ ਅਕਾਲ ਪੁਰਖ ਦੇ ਗੁਣਾਂ ਨੂੰ ਬਿਆਨ ਕਰਨ ਵਾਸਤੇ ਰਚਿਆ। ਵੀ।